ਦੇ ਦਰਸ਼ਨੀ ਜੀ ਹੋਏ ਹੈਗੇ ਆ ਸੰਗੋਤ ਨੇ ਮੱਖਣ ਸਿੰਘ ਮੋਲ ਤੋਂ ਨੇ ਸੁਦੀਪ ਪੁਲੰਦੋ ਹੈ ਸੀ ਸਾਰੀ ਸਾਰੀ ਟੀਮ ਜਿਹੜੀ ਹੈਗੀ ਹੈ ਇਹ ਥਾਣੇ ਵੀ ਨਾਲ ਜਾ ਕੇ ਆਏ ਨੇ ਤੇ ਜੋ ਆਪ ਦੇ ਨਾਲ ਆਉਣਾ ਹੋ ਜੂਗਾ ਇਹ ਜੀਆਂ ਲਾਸ਼ਾਂ ਜੜੀਆਂ ਨਹੀਂ ਆ ਇਹ ਜਿਹੜਾਂ ਵਿੱਚ ਮੁੱਖ ਮੰਤਰੀ ਦੇ ਡਿਵਾਨ ਡਿਪੈਂਡੈਂਟ ਨੂੰ ਹੁੰਦੀ ਹੈ ਤਾਂ ਬੰਦੇ ਨੂੰ ਥੋੜੀ ਬਹੁਤ ਪੈਸੇ ਸ਼ਰਮ ਕਰਾ ਨਹੀਂ ਚਾਹੀਦੀ ਆ ਸੋ ਮੈਂ ਕੀ ਕਿੰਨਾ ਰੰਗ ਦੇ ਰਿਹਾ ਜੀ ਬਾਈ ਬਾਈ ਆਪਸੀ ਹੈਗੀ ਹਾਂ ਜੀ ਤੁਸੀਂ ਕਿਹ ਮੈਂ 21 ਦਾ ਹੋਇਆ ਬਾਈ ਜਿਸ ਤਰ੍ਹਾਂ ਇਹ ਰਾਤੇ ਪਿਆ ਕਿ ਜਿਹੜਾ ਇੱਕ ਪਲੇਅਰ ਦਾ ਰਸਤਾ ਹੁੰਦਾ ਤਾਂ ਗਰਾਊਂਡ ਵੱਲ ਹੁੰਦਾ ਨਸ਼ੇ ਵੱਲ ਕਿਸ ਤਰ੍ਹਾਂ ਦੇ ਕਦੋਂ ਕਿ ਬੱਸ ਜੀ ਜੋ ਸਾਥ ਹੁੰਦਾ ਨਾ ਉਹ ਸਾਥ ਆਪਦੇ ਵੱਲ ਨੂੰ ਖਿੱਚਦਾ ਜਿਹੇ ਜੇ ਕੋਈ ਕੰਮ ਕਿੰਦਾ ਕਰਦਾ ਉਹ ਆਪਦੇ ਵੱਲ ਹੀ ਲਿਆਉਂਦਾ ਮੇਰਾ ਬਚਨ ਭੋਲਦੀ ਨਿਆਣੀ ਮੱਤ ਲਾ ਲਓ ਕੁਝ ਵੀ ਲਾ ਲਓ ਪਰ ਉਹਨੇ ਇਹ ਚੀਜ਼ ਦਾ ਨਹੀਂ ਪੱਤੀ ਹੁੰਦੀ ਨਾ ਐਦਾਂ ਸਮਝੋ ਉਹਨੇ ਬੱਸ ਪ੍ਰਮਾਤਮਾ ਜਾਣਦਾ ਉਹਦੇ ਨਾਲ ਕੀ ਬਣਿਆ ਕੀ ਨਾ ਬਣਿਆ ਬੱਸ ਸਾਡੇ ਮੰਨ ਲਓ ਜਦ ਸਾਡੇ ਜਿਗਰ ਦਾ ਕਲੇਜਾ ਡਿੱਡਣਾ ਤੇ ਟੁੱਟ ਕੇ ਬਾਹਰ ਦਿਲ ਮੈਂ ਇਹੀ ਚਾਹੁੰਦਾ ਮੇਰਾ ਕਿਸੇ ਨਾਲ ਦੁਸ਼ਮਣੀ ਨਹੀਂ ਕਿਸੇ ਨਾਲ ਮੇਰਾ ਬੈਰ ਨਹੀਂ ਮੈਂ ਇਹੀ ਚਾਹੁੰਦਾ ਸਰਕਾਰ ਅੱਗੇ ਵੀ ਆਉਣ ਵਾਲੇ ਬੱਚਿਆਂ ਨੂੰ ਤਾਂ ਬਚਾਓ ਜੋ ਮੇਰੇ ਨਾਲ ਹੋ ਗਿਆ ਮੈਂ ਤਾਂ ਉਹਨੂੰ ਪਾਣਾ ਮਿੱਠਾ ਮੰਨ ਕੇ ਬੈਠਾ ਚੁੱਪ ਕਰ ਪਰ ਹੋਰ ਬੱਚਿਆਂ ਨਾਲ ਨਾ ਕਿਸੇ ਦਾ ਨੁਕਸਾਨ ਨਾ ਹੋਵੇ ਪੰਜਾਬ 'ਚ ਕਿਤੇ ਵੀ ਨਾ ਹੋਵੇ ਬੱਚੇ ਗੇਮ ਲੱਗਣ ਵਾਹ ਪੇ ਉਹਨੂੰ ਸੋਹਰਾ ਬਣ ਮਾਪਿਓ ਦਾ ਅੱਗੇ ਮੈਂ ਇਹ ਇੰਨਾ ਕਹਿਣਾ ਚਾਹੁੰਦਾ ਇਹ ਪ੍ਰਸ਼ਾਸਨਿਕ ਅਧਿਕਾਰੀ ਐਮਐਲਏ ਸਾਹਿਬ ਦੀ ਗੱਲ ਕਰੀਏ ਇੱਕ ਵਾਰੀ ਪਾਚਿੰਗ ਉਹਨਾਂ ਨੂੰ ਗੌਰ ਕਰਨੀ ਚਾਹੀਦੀ ਜੀ ਰੋਡ ਦੇ ਉੱਤੇ ਕਿੰਨੇ ਕਿੰਨੇ ਮੈਕਮੇ ਬਣਾਤੇ ਰੋਡ ਨੂੰ ਸੁਰੱਖਿਅਤ ਰੱਖਣ ਵਾਸਤੇ ਨਵੀਂ ਪੁਲਿਸ ਭਰਤੀ ਕਰਦੇ ਜੇ ਇੱਕ ਪੁਲਿਸ ਭਰਤੀ ਨਵੀਂ ਰੋੜਾਂ ਤੇ ਨਸਰ ਆਉਣ ਵਾਲੇ ਨੂੰ ਨੱਥ ਪਾਈ ਜਾਵੇ ਉਹ ਪਾਰਟੀ ਲਾ ਦਿੰਦੇ ਇੱਕ ਕਿਵੇਂ ਨਾ ਰੁਕ ਸਕਦਾ ਸਭ ਕੁਝ ਰੁਕਦਾ ਜੀ ਸਭ ਕੁਝ ਰੁਕਦਾ ਬੀਬੀ ਐਨੀਵੇ ਮਾਤਾ ਜੀ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਆਪਾਂ ਕਹ ਸਕਦੇ ਹਰ ਦੂਜੇ ਦਿnje ਕਰਦੇ ਅੱਜ ਜਿਹੜੀ ਨਸ਼ੇ ਕਰਕੇ ਮੌਤ ਹੋ ਰਹੀ ਹੈ ਜਿਹੜਾ ਤੁਹਾਡਾ ਲੜਕਾ ਸੀ ਇੱਕ ਪਲੇਅਰ ਸੀਗਾ ਪਰ ਪ੍ਰਮਾਤਮਾ ਨੇ ਕਿਹੜੇ ਰਾਹੇ ਵਹਿ ਕੇ ਅੱਜ ਜਿਹੜਾ ਪੂਰਾ ਹੋ ਗਿਆ ਕੀ ਕਹਿੰਦੇ ਇੱਕ ਤਾਂ ਇਹ ਕਹਿਣਾ ਚਾਹੁੰਦਾ ਵੀ ਇਹ ਮਰੇ ਰੋੜੇ ਨੂੰ ਵੀ ਤੁਹਾਡੇ ਸਨਾਮ ਵਿੱਚ ਸ਼ਰਿਆਮ ਚਿੱਟਾ ਦਿੱਖ ਰਿਹਾ ਸੋ ਸੋਨਾ ਤੇ ਮੱਥਾ ਪਾਉ ਉਹ ਵਾਰ ਤੋਂ ਅੰਤਮਾਨ ਨੂੰ ਕਹਿਣਾ ਚਾਹੁੰਦਾ ਹਾਂ ਜੀ ਏ ਨੇੜੇ ਆ ਸਾਡੇ ਇਹ ਗੌਰ ਕਿਉਂ ਨਹੀਂ ਕਰਦਾ ਸਾਡੀ ਗੌਰ ਕਰਨੀ ਚਾਹੀਦੀ ਜੀ ਨਵੇਂ ਬੱਚਿਆਂ ਦੀ ਸਾਡੇ ਨਾਲ ਜਿਹੜਾ ਕੁਸਮਣਾਤੇ ਹੋ ਗਏ ਉਹਨਾਂ ਦੀ ਪੀੜੀ ਨਾਲ ਨਾਲ ਆ ਹੋਵੇ ਜੀ ਆਹ ਇਹ ਗੱਲ ਕਰੀਏ ਤੁਸੀਂ ਸਟੇ ਪੁਲਿਸ ਸਟੇਸ਼ਨ ਜਦੋਂ ਜਾਣੇ ਉੱਥੇ ਤੁਸੀਂ ਦੱਸ ਦੇਵੀਓ ਕਿ ਆਹ ਬੰਦੇ ਵਿੱਚ ਨੇ ਕਿ ਉਹਨਾਂ ਖਿਲਾਫ ਕਰ ਵੀ ਨਹੀਂ ਕੋਣ ਕੋਣੋਂ ਬੰਦੇ ਸੀਗੇ ਉਹ ਨੇ ਜੀ ਆਪਣੇ ਸਾ ਪਰ ਕਲਾ ਤੋਂ ਜੀ ਇੱਕ ਦਾ ਨਾਮ ਕਾਲਾ ਹੈਗਾ ਇੱਕ ਹੋਗਾ ਕਾਲਾ ਨਿੱਕਾ ਇੱਕ ਸੋਨੀ ਹੈ ਜੀ ਸੋਨੀ ਹੈ ਮੁੰਡਾ ਮੱਕੀ ਸਨਾਮ ਦੇ ਵਿੱਚ ਨੇ ਜੀ ਮੈਂ ਖੁਦ ਜਾ ਕੇ ਆਈਆਂ ਸਨਾਮ ਵਾਲਾਂ ਦੇ ਘਰੇ ਵੀ ਜਾ ਕੇ ਜਾਂ ਕਾਲੇ ਦੇ ਘਰੇ ਵੀ ਇਹਦੇ ਆਪਣੇ ਸੋਨੀ ਦੇ ਘਰੇ ਵੀ ਜਾ ਕੇ ਆਈ ਸੋਨੀ ਦੇ ਘਰ ਵਾਲਿਆਂ ਨੇ 3000 ਰੁਪਏ ਲੈ ਲਿਆ ਬੇਟੇ ਤੂੰ ਉਸ ਬਾਅਦ ਚ ਉਹਨੂੰ ਟੌਫੀ ਦਿੱਤੀ ਜੀ ਪੈਕੇਟ ਟੌਫੀ ਦੋਦੇ ਘਰ ਆ ਕੇ ਨੂੰ ਸਾਰਾ ਬਰਖਤਾ ਮੰਮੀ ਆਇਆ ਕਰਕੇ ਕਹਿੰਦਾ ਮੇਰੇ ਨਾਲ ਤੋਖਾ ਹੋ ਗਿਆ ਤੇਰੇ ਕੋਲ ਕਮਰ ਸਦਿਚ ਰਿਕਾਰਡਿੰਗ ਦਾ ਕਾਲ ਹੋ ਗਈ ਮੈਂ ਰਿਕਾਰਡਿੰਗ ਸੁਣ ਕੇ ਫਿਰ ਮੈਂ ਸੋਨੀ ਦੇ ਕੋਲ ਲੈ ਆਈ ਮੈਂ ਆ ਕੇ ਸੋਨੀ ਤਾਂ ਮੇਰੇ ਬੇਟੇ ਤੋਂ ਪੈਸੇ ਲਿੱਤੇ ਉਦੋਂ ਮੈਂ ਲੈ ਤਨੀ ਦੀ ਮੁੱਕਰ ਗਿਆ ਫਿਰ ਘਰੇ ਵਾਗੇ ਘਰ ਵਾਲੇ ਦੀ ਕਹਿੰਦੀ ਕੋਈ ਗੱਲ ਨਹੀਂ ਜਿਵੇਂ ਸਾਨੂੰ 6 ਤਰੀਕ ਨੂੰ ਮੋੜ ਦੋ ਉਹ 6 ਤਰੀਕ ਨੂੰ ਗਏ ਜਿਹਨਾਂ ਦੇ ਘਰੇ ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਕੱਢਤਾ ਜੀ ਉਹਦੀ ਘਰ ਵਾਲੀ ਨੇ ਸੋਨੀ ਦੀ ਨੇ ਕਹਿੰਦੀ ਮੈਂ ਤੁਹਾਡਾ ਕੋਈ ਭੈ ਸਕਦੇ ਹਾਂ ਸਾਡੇ ਘਰੇ ਕੁਝ ਠਾ ਨਹੀਂ ਜੀ ਕਿਹਾ ਸ਼ਰੀਆਮ ਉਹਨਾਂ ਦੇ ਘਰੇ ਜਪਾ ਵੀ ਦੋਏ ਤੁਸੀਂ ਕੀ ਮੰਗਤਾ ਕੰਪਲੀਟ ਕੀਤੀ ਸੀ ਜੀ ਮੈਂ ਆਪਣੇ ਚੀਮੇ ਫੋਨ ਕੀਤਾ ਸੀ ਜੀ ਫੋਨ ਕੀਤਾ ਸੀ ਉਹਨਾਂ ਨੂੰ ਜੀ ਗੁਰਵਾਜਨ ਸਰ ਨੂੰ ਮੈਂ ਆਇਆ ਕਰ ਸਰ ਮੈਂ ਨਾ ਸਾਹੁਰਕ ਖੜੀਆਂ ਗਈ ਬਈ ਸਾਹਰਾ ਕੈਂ ਕਰ ਤੁਸੀਂ ਵੀ ਛਾਪਾ ਮਾਰੋ ਹੁਣੇ ਹੁਣੇ ਇਹਨਾਂ ਦੇ ਘਰੋਂ ਮੇਰਾ ਬੇਟਾ ਚਿੱਟਾ ਲੈ ਕੇ ਜਾਂਦਾ ਜੀ ਹੁਣ ਵੀ ਇਹ ਮੈਨੂੰ ਧਮਕੀਆਂ ਦੇ ਕੇ ਘਰੋਂ ਬਾਹਰ ਕੱਢਿਆ ਨਹੀਂ ਤੇ ਪੁਲਿਸ ਵਾਲੇ ਕਹਿੰਦੇ ਨਹੀਂ ਜੀ ਅਸੀਂ ਇਹ ਨਹੀਂ ਕਰ ਸਕਦੇ ਇਹ ਵੀ ਤੁਸੀਂ ਉੱਤੇ ਪਰਫੋਰਮ ਕਰੋ ਤੇ ਸੇਚੂ ਨੂੰ ਸੇਚੂ ਨੂੰ ਫੋਨ ਕੀਤਾ ਜੀ ਉਹ ਕਹਿੰਦੇ ਕੰਪਲੀਟ ਰਿਖਾ ਕੇ ਜਾਓ ਜੀ ਬਸ ਉਹਨਾਂ ਨੇ ਮੈਨੂੰ ਉਲਝਾ ਲਿਆ ਜੀ ਉਲਝਾਉਣ ਕਰਕੇ ਬੇਟੇ ਦੀ ਮਾਰ ਕਰਦੇ ਇੱਕ ਬੰਦਾ ਤਾਂ ਕਿ ਮੰਨ ਲਓ ਖੜਾ ਰੇਟ ਲਿਖਾਉਣ ਆਊਗੀ ਉਹ ਬੰਦੇ ਬਾਅਦ ਜਾਣਗੇ ਫਿਰ ਕੌਣ ਛੜੂਗਾ ਜੀ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗੋ ਸਹੀ ਮੰਗ ਕਰਨੀ ਚਾਹੁੰਦਾ ਜੀ ਵੀ ਇਹ ਸਟਿੱਕਾ ਬੰਦ ਹੋਵੇ ਮੇਰਾ ਪੁੱਤ ਵੀ ਚਲਾ ਗਿਆ ਜੀ ਹੋਰ ਨਾ ਕਿਸੇ ਦਾ ਕੋਈ ਪੁੱਤ ਲੈ ਜਾਵੇ। ਅਈ ਜਾਨ ਤੁਜੀ ਫਟਚੀ ਮੇਂ ਪੁਲਿਸ ਜਿੱਥੇ ਨੌਜਵਾਨ ਤੇ ਤੇ ਉਹਦੇ ਮਾਂ ਕੋਲ ਇਨਸਾਫ ਲਈ ਤਰਸ ਰਹੇ ਨੇ ਉਹ ਕਿਉਂਕਿ ਉਹ ਕਿਆ ਜਾ ਰਿਹਾ ਹੈ ਕਿਤੇ ਨਾ ਕਿਤੇ ਜਿਹੜੀ ਪੁਲਸਾ ਉਹ ਜ਼ਿੰਮੇਵਾਰ ਹੈ ਕਿਉਂਕਿ ਇਹਨਾਂ ਨੇ ਪਹਿਲਾਂ ਵੀ ਕਈ ਵਾਰ ਅਲਾਕ ਕੀਤਾ। ਦੇਖੋ ਜੀ ਅਸੀਂ ਇੱਕ ਉਸ ਸਥਾਨ ਤੇ ਬੈਠੇ ਆ ਇਸ ਇਲਾਕੇ ਵਿੱਚ ਮਸਤ ਵਾਲੇ ਸੰਤ ਤੋਂ ਸਿਗਰ ਨੂੰ ਬਹੁਤ ਵੱਡਾ ਕੰਮ ਤੇ ਇਥੋਂ ਦਾ ਜਨਮ ਸਥਾਨ ਤੇ ਆ 6 ਕਿਲੋਮੀਟਰ ਦੂਰ ਹੈ ਬੇਗਰਤ ਉਕ ਮੰਤਰੀ ਦਾ ਪਿੰਡ ਹੈ। ਕਮਨ ਰੋੜੇ ਦੇ ਘਰ ਦੇ ਸਵਾਨ ਦਾ ਜਿਹੜਾ ਚੱਟਾ ਵਿਗਦਾ ਦਾ ਸੀਰੇ ਹੀ ਮਤ ਹੈ। ਮੈਂ ਦੁੱਖ ਹੰਦਾ ਵੇਖ ਕੇ ਸਾਡੇ ਪੰਜਾਬ ਨੂੰ ਹੋਇਆ ਕੀ ਪਿਆ। 6 ਮਹੀਨਿਆਂ ਤੋਂ ਘਟੋ ਘਟ ਮੈਂ ਇਸ ਏਰੀਆ ਵਿੱਚ ਅਸੀਂ ਗੁਹਾਰ ਲਾਉਂਦੇ ਕਰਦੇ ਚੀਕਾ ਮਾਰਦੇ ਕਰਦੇ ਮੇਰਾ ਛਾ ਜਿਹੜਾ ਹੈ ਬੈਂਤ ਹੈ ਜਿਹੜਾ ਜਵਾਨੀ ਸਾਡੀ ਤੋਂ ਨਿਕਲੀ ਜਾਂਦਾ। ਆਹ ਮੈਡਲ ਦੇਖ ਲਓ। ਆਹ ਤਸਵੀਰ ਦੇਖ ਲਓ ਬੱਚੇ ਦੀ। ਇਹ ਇਸ ਹੋਣੀ ਦਾ ਹੱਕ ਦਾ ਸੀ। ਇਹ ਹੋਣੀਆਂ ਦੇ ਜਿਹੜੇ ਹੈਗੇ ਜ਼ਿੰਮੇਵਾਰ ਇਹ ਲੋਕ ਨੇ ਜਿਹੜੇ ਕਿ ਤੁਸੀਂ ਕਹਿੰਦੇ ਨਸ਼ਾ ਬੰਦ ਕਿਵੇਂ ਹੋਵੇ ਜਦੋਂ ਨਸ਼ਿਆਂ ਦੇ ਵਿੱਚੋਂ ਕਮਾਈ ਹੈ ਜਿਹੜੀ ਉਹ ਵੱਡਾ ਹਿੱਸਾ ਜਿਹੜਾ ਲੀਡਰਾਂ ਤੱਕ ਜਾਂਦਾ ਹੈ ਔਰ ਜਿਹੜਾ ਪ੍ਰਸ਼ਾਸਨ ਦੇ ਵੱਡੇ ਅਫਸਰਾਂ ਤੱਕ ਜਾਂਦਾ ਤੇ ਫਿਰ ਚਿੱਟਾ ਬੰਦ ਕਿੱਥੋਂ ਹੋਣਾ ਚਿੱਟਾ ਬੰਦ ਕਰਨ ਵਾਸਤੇ ਜਿਹੜਾ ਹੈਗਾ ਇੱਕ ਬਹੁਤ ਵੱਡੀ ਪੋਲੀਟਿਕਲ ਬਿੱਲ ਦੀ ਲੋੜ ਹੈ ਜਿਹੜੀ ਕਿ ਇਹ ਬੇਗੈਰਤ ਔਰ ਬੇਜਮੀਰੇ ਔਰ ਬਿਲਕੁਲ ਲੋ ਲੈਵਲ ਦੇ ਲੋਕਾਂ ਦੇ ਪੱਲੇ ਕਿੱਥੇ ਹੋ ਸਕਦੀ ਹੈ ਉਸ ਤੋਂ ਪਹਿਲਾਂ ਇਸ ਤੋਂ ਵੱਡੇ ਡਾਕੂ ਜਿਹੜੇ ਕਾਲੀ ਤੇ ਕਾਂਗਸਿਆਂ ਦੇ ਰੂਪ ਵਿੱਚ ਸੀ ਉਹਨਾਂ ਨੇ ਇਹ ਬੂਟੇ ਲਾਏ ਹੋਏ ਸੀ ਔਰ ਬੂਟਿਆਂ ਨੂੰ ਫਲ ਤਾਂ ਪਹਿਲਾਂ ਹੀ ਆਉਣ ਲੱਗ ਪਏ ਸੀ ਹੁਣ ਤਾਂ ਬਹੁਤ ਵੱ ਫੋਲਾਂ ਦੇ ਨਾਲ ਤੇ ਉਹਦੇ ਜਿਹੜਾ ਜਿਹੜਾ ਚਖਦਾ ਜਿਹੜਾ ਦੰਦ ਲਾਉਂਦਾ ਉਹਦੀ ਮੌਤ ਹੁੰਦੀ ਹੈ ਤੁਹਾਡੇ ਸਾਹਮਣੇ ਇਹ ਸਰਕਾਰਾਂ ਦੇ ਲਾਏ ਹੋਏ ਬੂਟੇ ਐ ਅਸੀਂ ਰੋਜ਼ ਇਸ ਗੱਲ ਦੀ ਆਵਾਜ਼ ਠਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸਰਕਾਰਾਂ ਭਾਵੇਂ ਪਹਿਲੀਆਂ ਭਾਵੇਂ ਹੋਣਦੀ ਇਹ ਦੁਸ਼ਮਣ ਸਾਬਤ ਹੋਣੀਆਂ ਪੰਜਾਬ ਦੇ ਲੋਕਾਂ ਦੀਆਂ ਤੇ ਇਹਨਾਂ ਤੋਂ ਕੋਈ ਉਮੀਦ ਜਿਹੜੀ ਰੱਖਣੀ ਆਉਣ ਵਾਲੇ ਸਮੇਂ ਵਿੱਚ ਬਿਲਕੁਲ ਬੇਮਾਨੀ ਵਾਲੀ ਗੱਲ ਹੈ ਜੇ ਆ ਹੁਣ ਆਉਣ ਵਾਲੇ ਸਮੇਂ ਵਿੱਚ ਫਿਰ ਇਹਨਾਂ ਨੇ ਬੇਸ਼ਰਮੀ ਨਾਲ ਤੁਹਾਡੇ ਘਰਾਂ 'ਚ ਵੜੇ ਜਾਣਾ ਹਾਲਾਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜੁੱਤੀਆਂ ਮਾਰਨੀ ਸ਼ੁਰੂ ਕਰ ਦਿੱਤੀਆਂ ਸਿਆਸਤ ਨੂੰ ਨਕਾਰਨਾ ਸ਼ੁਰੂ ਕਰ ਦਿੱਤਾ ਇਸ ਕਰਕੇ ਆਉਣ ਵਾਲਾ ਸਮਾਂ ਤਾਂ ਲੋਕ ਜਵਾਬ ਜਿਹੜਾ ਹੈ ਮੰਗਣਗੇ ਮੰਗਣਗੇ ਪਰ ਅਸੀਂ ਅੱਜ ਦੀ ਗੱਲ ਕਰਦੇ ਹਾਂ ਕੇਸ ਕਤਲ ਨੂੰ ਕਿਵੇਂ 174 ਦੀ ਕਾਰਵਾਈ 'ਚ ਬਦਲ ਦਿੱਤਾ ਗਿਆ ਜਦੋਂ ਪੁਲਿਸ ਮੌਕੇ ਤੇ ਪਹੁੰਚੀ ਸੀ ਸਾਰਾ ਕੁਝ ਦੇਖ ਲਿਆ ਸੀਗਾ লাশ ਕਢਵਾਈ ਹੈ ਵੀਡੀਓ ਕਲਿੱਪਸ ਉਹਦੀਆਂ ਅਵੇਲੇਬਲ ਹੈਗੀਆਂ ਤੇ ਕਿਉਂ ਨਹੀਂ ਉਸੇ ਟਾਈਮ ਜਿਹੜਾ ਹੈਗਾ ਜੇ ਉਹ ਪਤਾ ਹੋ ਗਿਆ ਕਿ ਗੈਰ ਕੁਦਰਤੀ ਮੌਤ ਹੈ ਤੇ ਨਸ਼ੇ ਨਾ ਹੋਈ ਹੋਈ ਹੈ ਤੇ ਉਹਦੇ ਪਿੱਛੇ ਜਾਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ ਸੁਝੋਤ ਤਰ੍ਹਾਂ ਦੀ ਕਾਰਵਾਈ ਕਰਨ ਦਾ ਕੋਈ ਮਕਸਦ ਹੀ ਹੈ ਨਹੀਂ ਸੀਗਾ ਇਹ ਰੇਤਾ ਵਿਚਾਰੇ ਸਦਮੇ ਵਿੱਚ ਬੈਠੇ ਸੀ ਉਹਨਾਂ ਨੇ ਤਾਂ ਧਿਆਨ ਨਹੀਂ ਹੁੰਦਾ ਜਦੋਂ ਐਡੀ ਵੱਡੀ ਜਵਾਨ ਮੌਤ ਹੈ ਤੁਹਾਡੇ ਸਾਹਮਣੇ ਤੇ ਤੁਸੀਂ ਕਾਗਜ਼ਾਂ ਤੇ ਸਾਈਨ ਕਰਾਈ ਜਾਂਦੇ ਹੋ ਅੱਖਾਂ ਮੀਟ ਕੇ ਨਾਲੀਆਂ ਤੇ ਕੱਲ ਨੂੰ ਕਹੋਗੇ ਇਹ ਕਾਗਜ਼ਾਂ ਤੇ ਇਸ ਤਰ੍ਹਾਂ ਦੇ ਚਲਾਕੀਤੇ ਹੋਏ ਸਾਈਨ ਮੌਤਾ ਜਿਹੜਾ ਹੈਗਾ ਉਹ ਲੁਕਦੇ ਨਹੀਂ ਹੁੰਦੇ ਹੁਣ ਇਹ ਦੇਖੋ ਮਾਤਾ ਦਸਰੀ ਕਿ ਪਹਿਲਾਂ ਗਈਆਂ ਸੀ ਜੋ ਪਹਿਲਾਂ ਸੁਣ ਦੱਸਿਆ ਗਿਆ ਹੈ ਘਰ ਜਾ ਕੇ ਪੈਸੇ ਬਣਾਉਣ ਗਈ ਹੋਈ ਹੈ ਉਸ ਤੋਂ ਇਹ ਗੱਲ ਪੈ ਰਹੀ ਹੈ ਕਿੰਨੀਆਂ ਗੱਲਾਂ ਪੁਲਿਸ ਪ੍ਰਸ਼ਾਸਨ ਦੇ ਨਿਗਾ ਵਿੱਚ ਹੈ ਪਰ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਜਿਸ ਸਿਸਟਮ ਦਾ ਸ਼ਿਕਾਰ ਹੈ ਮੈਨੂੰ ਇਹ ਵੀ ਕਹਿਣ ਚ ਕੋਈ ਗਰੇਜ਼ ਨਹੀਂ ਹੈਗਾ ਕਿ ਜਿਹੜੀ ਇਹ ਪੁਲਿਸ ਤੁਹਾਨੂੰ ਦਿਖਾਈ ਦਿੰਦੀ ਹੈ ਆ ਗੰਦ ਪਾਉਂਦੀ ਹੋਈ ਇਹਦੇ ਪਿੱਛੇ ਬਹੁਤ ਵੱਡੇ ਹੱਥ ਜਿਹੜੇ ਹੈਗੇ ਆ ਪੋਲਿਟਿਕਲ ਬੰਦਿਆਂ ਦੇ ਬਿਊਰੋਕ੍ਰੇਟ ਵੱਡਿਆਂ ਦੇ ਉਹ ਵਪਾਰੀ ਜਿਹੜੇ ਕਰੋੜਾਂ ਅਰਬਾਂ ਰਪੇ ਦੇ ਨਾਫੇ ਖਟ ਰਹੇ ਆ ਉਹਨਾਂ ਦੇ ਵੀ ਹੈਗੇ ਮੇਨ ਕਾਰਨ ਹੈਗੇ ਆ ਤੇ ਇਸ ਕਰਕੇ ਜਿਹੜੀ ਪੰਜਾਬ ਦੀ ਇਸ ਟਾਈਮ ਹਾਲਤ ਹੋਈ ਹੈ ਉਹ ਬਿਲਕੁਲ ਸਭ ਦੇ ਸਾਹਮਣੇ ਹੈ ਨਸ਼ਿਆਂ ਦੇ ਮਾਮਲੇ ਨੂੰ ਤੋਂ ਲੈ ਕੇ ਵੈਸੇ ਤਾਂ ਮੈਂ ਜਿੰਨੇ ਮੁੱਦੇ ਹੈਗੇ ਉਹਨਾਂ ਦੀ ਬਾਰੇ ਗੱਲ ਕਰਦੇ ਅਸੀਂ ਪਰ ਅਸੀਂ ਸਭ ਤੋਂ ਪਹਿਲੀ ਪ੍ਰਾਇੋਰਟੀ ਤੇ ਜਿਹੜੇ ਪੁਲਿਸ ਮੁਕਾਬਲਿਆਂ ਚ ਨੌਜਵਾਨ ਮਾਰੇ ਜਾ ਰਹੇ ਆ ਔਰ ਨਸ਼ਿਆਂ ਦੇ ਪਰ ਜਿਹੜੀ ਨੌਜਵਾਨੀ ਨੂੰ ਜਿਹੜਾ ਬਰਬਾਦ ਕੀਤਾ ਜਾ ਰਿਹਾ ਇਹ ਸਾਡੀ ਪਹਿਲੀ ਪ੍ਰਾਇੋਰਟੀ ਜਿਹੜੀ ਹੈ ਆਉਣ ਵਾਲੇ ਸਮੇਂ ਵਿੱਚ ਰਹੂਗੀ ਪਿੱਛੇ ਵੀ ਸੀਗੀ ਤੇ ਅੱਜ ਵੀ ਹੈਗੀ ਹੈ ਜੇਕਰ ਆਪਣੇ ਨੱਕ ਦੇ ਥਲੇ ਇਹ ਜਿਹੇ ਪਿੰਡ ਜਿਹੜੇ ਗਵੰਡ ਬੈਠਾ ਹੋਵੇ ਪਵਿੱਤਰ ਸਥਾਨ ਜਨਮ ਸਥਾਨ ਦੇ ਤੇ ਇੱਥੇ ਵੀ ਤੁਸੀਂ ਥੋੜਾ ਬਹੁਤ ਕੰਟਰੋਲ ਨਹੀਂ ਕਰ ਸਕਦੇ ਹੁਣੇ ਪਤਾ ਲੱਗਿਆ ਮੈਂ ਦੁਪਹਿਰ ਦਾ ਇੱਥੇ ਆ ਪਿੰਡ ਦੇ ਵਿੱਚ ਹੋਰ ਵੀ ਬਹੁਤ ਨੌਜਵਾਨ ਦੇ ਸ਼ਿਕਾਰ ਹੈਗੇ ਕੁਝ ਬੱਚਿਆਂ ਨੂੰ ਮਿਲਣ ਦਾ ਵੀ ਮੌਕਾ ਮਿਲਿਆ ਔਰੇ ਬਾਰੇ ਬਾਅਦ ਵਿੱਚ ਗੱਲ ਕਰਾਂਗੇ ਪਰ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਕਾਰਵਾਈ ਵੱਡੀ ਬਣਦੀ ਹੈ ਉਹ ਕੀਤੀ ਜਾਵੇ ਮੇਰੀ ਡੀਐਸਪੀ ਸਾਹਿਬ ਜਿਹੜੇ ਸੁਨਾਮਾ ਨਾਲ ਗੱਲ ਹੋਈ ਵੀ ਹੈ ਉਹਨਾਂ ਨੇ ਵੀ ਕਿ ਦਿੱਤਾ assurance ਇਹ ਜਾ ਕੇ ਆਏ ਹੈ ਬਿਸ਼ੱਕ ਅਜੇ ਵੀ ਇਹਨਾਂ ਨੇ ਕਿਹਾ ਸੀ ਤਫ਼ਤੀਸ਼ ਕਰਦੇ ਪਰ ਇਹ ਤਫ਼ਤੀਸ਼ ਕਰਨ ਵਾਲਾ ਮਸਲਾ ਹੈ ਨਹੀਂ ਹੈਗਾ ਤੁਸੀਂ ਤਫਤੀਸ਼ ਕਰੋ ਪਿੱਛੇ ਜਾ ਕੇ ਕਿ ਕੌਣ ਫਿਗਰ ਹੈ ਮਗਰ ਮੁੰਡਾ ਮਰਿਆ ਹੋਇਆ 302 ਦਾ ਪਰਚਾ ਦੇਣਾ ਪਣਦਾ ਇਹਦੇ ਤੇ ਉਹ ਦਿਓ ਪਰ ਇਹ ਉਹ ਸਰਕਾਰ ਹੈ ਜਿਹਨੇ ਬਾਰਡਰ ਦੇ ਉੱਪਰ ਸ਼ੁਭਕਰਨ ਦੇ ਕਤਲ ਦਾ ਜਿਹੜਾ ਮਕਦਮਾ ਸੀ ਤੇ ਜਿਹੜਾ ਸਾਰਾ ਪੰਜਾਬ ਇੱਕ ਪਾਸੇ ਇਕੱਠਾ ਹੋ ਗਿਆ ਸੀ ਤਾਂ ਫਿਰ ਕਈ ਦਿਨਾਂ ਬਾਅਦ ਦਿੱਤਾ ਸੀ ਇਸ ਤਰ੍ਹਾਂ ਦੇ ਬੇਗਰਤ ਲੋਕਾਂ ਦੀ ਸਰਕਾਰ ਨੂੰ ਇੱਕ ਬੱਚੇ ਮਰੇ ਦੀ ਕਾਲੀ ਤਕਲੀਫ ਹੈ ਇਹਨਾਂ ਦੇ ਆਪਣੇ ਘਰਾਂ ਦੇ ਵਿੱਚ ਜਦੋਂ ਇਹ ਬਿਮਾਰੀ ਆਪਦੇ ਹੋਊਗੀ ਹਾਲਾਂਕਿ ਹੋਈ ਵੀ ਵੀ ਹੈਗੀ ਕੋਈ ਕਮੀ ਪੇਸ਼ੀ ਨਹੀਂ ਹੈ ਫਿਰ ਵੀ ਇਸ ਦੇ ਬਾਵਜੂਦ ਇਹਨਾਂ ਨੇ ਕੰਨ ਤੇ ਕੋਈ ਕਦੇ ਜੂ ਨਹੀਂ ਸਰਕੀ ਅਸੀਂ ਆਪਣੀ ਜਿਹੜੀ ਲੋਕ ਹੈਗੇ ਕਿ ਕੁੱਝ ਇਕੱਠੇ ਸੰਗਰੂਰ ਦੇ ਜਾਗਦੇ ਲੋਕਾਂ ਦੀ ਟੀਮ ਦੇ ਨਾਲ ਮੇਰੇ ਨਾਲ ਹੈਗੇ ਆ ਤਾਂ ਲੱਗਿਆ ਤਾਂ ਇਹ ਬੋਲੇ ਇਹ ਤਾਂ ਆਪਣੇ ਘਰ ਬੈਠੇ ਸੀ ਕੋਈ ਅਜੇ ਤੱਕ ਇਹਨਾਂ ਕੋਲ ਆਇਆ ਨਹੀਂ ਕੋਈ ਪ੍ਰੈਸ ਨਹੀਂ ਆਈ ਤੁਸੀਂ ਚਲੋ ਮਿਹਨਤ ਕਰਕੇ ਇੱਥੇ ਆਪਣਾ ਟਾਈਮ ਕੱਢ ਕੇ ਹਿੰਮਤ ਕਰਕੇ ਆਏ ਹੋ ਤੇ ਮੈਂ ਤੁਹਾਨੂੰ ਵੀ ਅਪੀਲ ਕਰਦਾ ਤੁਹਾਡੇ ਸਭ ਨੂੰ ਵੀ ਇਹ ਜਿਹੜੀ ਖਬਰ ਹੈ ਸਾਰੇ ਪੰਜਾਬ ਦੀ ਕਿਸ ਨੂੰ ਜਾਣੀ ਚਾਹੀਦੀ ਹੈ ਮਾਂ ਪਿਓ ਦੀ ਗੱਲ ਹੋਈ ਹੈ ਮਾਂ ਪਿਓ ਕਹਿ ਰਿਹਾ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਹੈ ਕੀ ਤੁਹਾਡੇ ਵੱਲੋਂ ਨਾਂ ਬੰਦੀ ਮਦਦ ਕੀਤੀ ਜਾਵੇਗੀ ਇਨਸਾਫ ਤਾਂ ਪੁਲਿਸ ਨੇ ਦੇਣਾ ਹੈ ਪ੍ਰਸ਼ਾਸਨ ਨੇ ਦੇਣਾ ਹੈ ਮੁਕਦਮਾ ਦਰਜ ਕਰਕੇ ਜਿਹੜੇ ਦੋਸ਼ੀ ਇਹ ਦੱਸ ਰਹੇ ਹੈ ਉਹਨਾਂ ਨੂੰ ਵਿੱਚ ਆਪਣਾ ਕਰਕੇ ਨਾਮਜ਼ਦ ਤੇ ਉਹਦੀ ਤਫ਼ਤੀਸ਼ ਕਰ ਲੈਣ ਜੇ ਇਹਨਾਂ ਦੀ ਗੱਲ ਕੋਈ ਗਲਤ ਲੱਗੂ ਤਾਂ ਸਾਹਮਣੇ ਆ ਜੂ ਡਰਿਵੇਸ਼ਨ ਤੇ ਜਿਹੜੀ ਇਨਵੈਸਟੀਗੇਸ਼ਨ ਹੋਰ ਕੀ ਹੁੰਦੀ ਹੈ ਉਹਦੇ ਨੂੰ ਲੈ ਕੇ ਪੁੱਛਿਆ ਜਾਊਗਾ ਪੇ ਦੇ ਮਗਰ ਹਾਲਾਂਕਿ ਇਹ ਤਾਂ ਹੋ ਜਾਊਗਾ ਮੈਨੂੰ ਪਤਾ ਕਰਨਾ ਪਊਗਾ ਇਹਨਾਂ ਕੋਲ ਹੱਲ ਕੋਈ ਨਹੀਂ ਪਰ ਪਿੱਛੇ ਨਹੀਂ ਤੁਰਦੇ ਜਿੱਦਾਂ ਚਿਰ ਤੁਸੀਂ ਪਿੱਛੇ ਨਹੀਂ ਤੁਰਦੇ ਪਿਛਲੀ ਚੇਨ ਤੇ ਨਹੀਂ ਜਾਂਦੇ ਹੁਣ ਵਰਤ ਤੋਂ ਬਾਅਦ ਕੀ ਕਰਦਣਗੇ 302 ਦਾ ਪਰਚਾ ਵੀ ਦੇ ਦੇਣਗੇ ਮੈਨੂੰ ਪਤਾ ਉਹ ਚਲਾਣ ਵੀ ਹੋ ਜਾਣਗੇ ਉਹ ਬੰਦੇ ਪਰ ਉਹਦੇ ਨਾਲ ਹੱਲ ਥੋੜਾ ਹੁੰਦਾ ਔਰ ਜਿੱਦਾਂ ਚਿਰ ਤੁਸੀਂ ਮਗਰਲੀ ਚੇਨ ਜਿਹੜੀ ਸਪਲਾਈ ਕਿੱਥੋਂ ਆਇਆ ਆਉਣ ਵਾਲੇ ਸਮੇਂ ਵਿੱਚ ਕੁਝ ਨਾਮ ਆ ਰਹੇ ਆ ਮੈਂ ਥੋੜਾ ਇਹਦੇ ਵਿੱਚ ਹੋਰ ਡੂੰਘਾਈ ਚਲੇ ਜਾਂਦੇ ਹਾਂ ਮੈਂ ਦੱਸਾਂਗਾ ਕਿ ਇਸ ਇਲਾਕੇ ਦੇ ਉਸ ਤੋਂ ਉੱਪਰਲੇ ਕਿਹੜੇ ਲੋਕ ਹੈ ਜਿਹੜੇ ਨਸ਼ਾ ਇਸ ਪਾਸੇ ਵਕਾਰ ਰਹੇ ਹੈ ਉਸ ਤੋਂ ਪਿਛਲੇ ਵੀ ਜਿਹੜੇ ਹੈਗੇ ਉਹਨਾਂ ਬਾਰੇ ਵੀ ਗੱਲ ਕਰਾਂਗੇ ਪਰ ਅੱਜ ਜਿਹੜਾ ਹੈਗਾ ਪਹਿਲਾ ਜਿਹੜਾ ਫੌਰੀ ਤੌਰ ਤੇ ਅਮਲ ਕਰਨ ਵਾਲੇ ਬਣਦਾ ਕਿ ਉਹ ਮਕਦਮਾ ਦਰਜ ਕਰਕੇ ਉਹਨਾਂ ਦੀ ਬਾਈ ਨੇਮ ਕਰਾਉ ਜਿਹੜਾ ਹੈਗਾ ਇਸੇ ਨੂੰ 302 ਚ ਕਨਵਰਟ ਕਰਕੇ ਤੇ ਇਹਦੀ ਤਫ਼ਤੀਸ਼ ਕਰਕੇ ਲੈ ਕੇ ਆਵੇ ਪੁਲਿਸ ਸਾਹਮਣੇ ਫਿਰ ਇਸ ਕੇਸ ਨੂੰ ਬਿਲਕੁਲ ਅਸਿਸਟ ਕਰਾਂਗੇ ਨਾਲ ਅਸੀਂ ਜਿੱਥੇ ਲੋੜ ਪੈਗੀ ਜੇ ਪੁਲਿਸ ਚ ਆਉਗੀ ਤਾਂ ਹਾਲਾਂਕਿ ਚਾਹੁੰਦੀ ਨਹੀਂ ਹੁੰਦੀ ਪੁਲਿਸ ਜਿਵੇਂ ਜਿਵੇਂ ਵੇਖੀ ਨੇ ਪਿੱਛੇ ਉੱਥੇ ਹੋ ਕੇ ਹਟੀਆਂ ਸ਼ਰਾਬ ਦੇ ਨਾਲ ਇਹ ਸਾਰੇ ਕਤਲ ਨੇ ਇਹਨਾਂ ਨੂੰ ਮਤਲ ਗੈਰ ਕੁਦਰਤੀ ਮੌਤਾਂ ਨੂੰ ਬਿਲਕੁਲ ਇਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਲਿਆ ਜਾਣਾ ਚਾਹੀਦਾ ਔਰ ਜੇ ਅਸੀਂ ਇਹਨਾਂ ਨੂੰ ਸਹੀ ਇਨਸਾਫ ਦਵਾਉਣ ਦੀ ਕਾਰਵਾਈ ਕਰਾਂਗੇ ਕੋਈ ਆਉਣ ਵਾਲੇ ਸਮੇਂ ਵਿੱਚ ਲੋਕ ਜਿਹੜੇ ਹੈਗੇ ਐ ਇਸ ਧੰਦੇ ਤੋਂ ਵੜਨ ਵਿੱਚ ਗਰੇਜ ਕਰਨਗੇ ਪਰ ਜੇ ਲੋ ਅਸੀਂ ਕਾਰਵਾਈ ਨਹੀਂ ਕਰਨੀ ਤੇ ਲੋਕਾ ਜਿਹੜੇ ਹੈਗੇ ਇਹਨਾਂ ਦੇ ਹੌਸਲੇ ਵੱਡੇ ਹੁੰਦੇ ਐ ਤੇ ਪੋਲੀਟੀਕਲ ਲੋਕ ਜਿਹੜੇ ਹੈਗੇ ਐ ਬੇਸ਼ਰਮੀ ਭਰੀਆਂ ਜਿਹੜੀਆਂ ਹੈਗੀਆਂ ਆਪਣੀਆਂ ਤਕਰੀਰਾਂ ਤੇ ਬਿਆਨ ਕਰਦੇ ਐ ਇਹ ਇੱਥੇ ਤਾਂ ਜੀ ਸ਼ਰਾਬ ਬਾਰੇ ਕਹਿ ਨਹੀਂ ਸੀ ਨਾ ਮਰ ਰੋੜੇ ਨੇ ਹੈਨੀ ਜੀ ਸਾਡੇ ਕੋਲ ਸਬੂਤ ਲਿਓ ਪਹਿਲਾਂ ਵੀ ਸ਼ਰਾਬ ਨਗਲੀ ਸੀ ਕੇ ਜਾਂ ਦੋ ਨੰਬਰ ਦੀ ਸੀ ਦੋ ਨੰਬਰ ਦੀ ਸ਼ਰਾਬ ਕਿੰਨੀ ਰੋਕਣੀ ਲੋਕਾਂ ਨੇ ਥੋੜਾ ਰੋਕਣੀ ਸਰਕਾਰ ਨੇ ਰੋਕਣੀ ਤੇ ਸਾਰੀ ਜਿੰਮੇਵਾਰੀ ਜਿਹੜੀ ਹੈਗੀ ਸਰਕਾਰ ਨੂੰ ਆਪਣੇ ਸਰ ਲੈਣੀਆਂ ਪੈਣਗੀਆਂ ਇਹ ਸਮਾਂ ਜਿਹੜਾ ਹੈਗਾ ਇਹ ਜਾਨੀ ਹੈਗਾ ਕਿੰਨੀ ਦੇਰ ਹੋਰ ਅੱਕ ਬੰਦ ਕਰਾਂਗੇ ਸਾਡੀ ਜਵਾਨੀ ਬਰਬਾਦ ਹੋ ਚੁੱਕੀ ਹੈ ਜੀ